ਬਾਈ ਜੀ, ਇਹ P R ਇੱਕ ਸੌ ਇਕੱਤੀ ਦਾ ਪਲਾਂਟ ਹੈ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ। ਇਹਦੇ ਵਿੱਚ ਇੱਕ ਤਾਂ ਨਾਈਟ੍ਰੋਜਨ ਤੇ ਫਾਸਫੋਰਸ ਪਾਈ ਹੋਈ ਹੈ ਤੇ ਇਹ P R ਇੱਕ ਸੌ ਇਕੱਤੀ ਹੈ।
ਅੱਠ ਅੱਠ ਲਾ ਦੇ ਸਾਰਿਆਂ ਨੇ। ਇਹ ਵੀ
ਇਹ ਸਿਰਫ ਕੱਲੀ ਨਾਈਟ੍ਰੋਜਨ, ਯੂਰੀਆ ਯੂਰੀਆ ਇਹਦੇ ਵਿੱਚ ਬਾਈ ਜੀ, ਹੋਰ ਕੁਝ ਵੀ ਨਹੀਂ ਪਾਇਆ ਹੋਇਆ ਤੱਤ। ਜਿਹੜੀ ਇਹ ਵੈਰਾਈਟੀ ਹੈ, ਇਹ ਖਾਰੇ ਪਾਣੀ ਦੀ ਹੈ। ਇਹਦੇ ਵਿੱਚ ਰੂੜੀ ਦੀ ਖਾਦ ਪਾਈ ਹੋਈ ਹੈ, ਖਾਰਾ ਪਾਣੀ ਹੈ, ਜਿੱਥੇ ਆਪਾਂ ਕਹਿੰਦੇ ਨੇ ਨਰਮ ਪਾਣੀ ਦੀ ਹੈ ਇਹ ਵੈਰਾਈਟੀ। ਇਹ ਵੀ ਇੱਕ ਸੌ ਇਕੱਤੀ ਹੈ। ਜਿਹੜੀ ਇਹ ਵੈਰਾਈਟੀ ਹੈ, ਇਹ ਵੀ ਇੱਕ ਸੌ ਇਕੱਤੀ ਹੈ, ਮਾੜੇ ਪਾਣੀ ਦੀ ਹੈ ਇਹ ਬਾਈ ਜੀ, ਖਾਰਾ ਪਾਣੀ ਤੇ ਜਿਸਮ ਪਾਈ ਹੋਈ ਹੈ ਇਹਦੇ ਵਿੱਚ। ਆ ਵੀ ਵਧੀਆ ਖੜੀ ਹੈ, ਇੱਕ ਸੌ ਇਕੱਤੀ ਵੈਰਾਈਟੀ ਹੈ ਜਿਹੜੀ ਆ। ਚੰਗਾ ਤੇ ਖਾਰਾ ਪਾਣੀ ਬਾਰੋ ਬਾਰੀ, ਇਹਦੇ ਵਿੱਚ ਖਾਰਾ ਪਾਣੀ ਵੀ ਲੱਗਿਆ, ਚੰਗਾ ਪਾਣੀ ਵੀ ਲੱਗਿਆ। ਆਹ ਵੈਰਾਈਟੀ ਠੀਕ ਹੈ। ਜਿਹੜੀ ਆਹ ਵੈਰਾਈਟੀ ਹੈ, ਆ ਬਿਲਕੁਲ ਹਲਕੇ ਪਾਣੀ ਦੀ ਹੈ, ਖਾਰੇ ਪਾਣੀ ਦੀ ਇਹ। ਆਹ ਦੇਖੋ, ਆਹ ਜਮੀ ਨਰਮ ਹੈ ਬਾਈ ਜੀ, ਹਨਾ। ਖਾਰੇ ਪਾਣੀ ਤੇ ਇਹਨਾਂ ਨੇ ਹੋਰ ਕੁਝ ਨਹੀਂ ਪਾਇਆ, ਰੇਹ ਸਪਰੇਅ ਕੋਈ ਵੀ, ਤਾਂ ਕਰਕੇ ਇਹ ਵੈਰਾਈਟੀ ਹੈ ਜਿਹੜੀ ਸਾਰਿਆਂ ਤੋਂ ਨਰਮ ਹੈ। ਇਹ ਸਾਰੇ ਪਲਾਟ ਇੱਕ ਸੌ ਇਕੱਤੀ ਦੇ ਹੈ। ਇਹ ਹੈ ਜਿਹੜੀ ਫਿਰ ਚੰਗੇ ਪਾਣੀ ਦੀ ਹੈ ਵੈਰਾਈਟੀ, ਵਧੀਆ। ਇਹਦੇ ਵਿੱਚ ਹੋਰ ਰੇਹ ਸਪਰੇਅ ਕੁਝ ਵੀ ਨਹੀਂ ਪਾਈ ਹੋਈ।
ਗਿਆਰਾਂ ਇੱਕੀ ਦੀ ਆ ਗਈ ਜੀ।
ਜਿਹੜੀ ਇਹ ਆ ਗਈ ਬਾਸਪਤੀ ਗਿਆਰਾਂ ਇੱਕੀ ਦਾ ਪਲਾਂਟ ਹੈ, ਪੀਏਯੂ ਪੱਤਾ ਰੰਗ ਚਾਰਟ, ਸਤਾਈ ਕਿਲੋ ਯੂਰੀਆ ਇੱਕ ਏਕੜ ਦੀ ਪਾਈ ਹੋਈ ਹੈ ਇਹਦੇ ਵਿੱਚ ਬਾਈ ਜੀ। ਜਿਹੜੀ ਇਹ ਆ ਗਈ, ਇਹਦੇ ਵਿੱਚ ਛੱਤੀ ਕਿਲੋ ਯੂਰੀਆ ਪ੍ਰਤੀ ਏਕੜ ਦੀ ਪਾਈ ਹੋਈ ਹੈ।
ਇੱਕ ਸੌ ਇਕੱਤੀ ਫਿਰ
ਇਹ ਫਿਰ ਅੱਗੇ ਆ ਗਈ ਇੱਕ ਸੌ ਇਕੱਤੀ, ਇਹਦੇ ਵਿੱਚ ਪਚੱਤਰ ਕਿਲੋ ਯੂਰੀਆ ਪਾਈ ਹੋਈ ਹੈ ਏਕੜ ਦੇ ਹਿਸਾਬ ਨਾਲ ਬਾਈ ਜੀ।
ਨੱਬੇ।
ਜਿਹੜੀ ਇਹ ਅੱਗੇ ਆ ਗਈ P R ਇੱਕ ਸੌ ਇਕੱਤੀ, ਇਹਦੇ ਵਿੱਚ ਨੱਬੇ ਕਿਲੋ ਯੂਰੀਆ, ਦੋ ਗੱਟੇ ਯੂਰੀਆ ਦੇ ਪਾਏ ਹੋਏ ਨੇ। ਆਹ ਦੇਖੋ, ਸਾਰੀ ਪਲਾਟ ਹੈ ਜਿੱਥੇ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਬੀਜ ਤਿਆਰ ਹੁੰਦਾ। ਆਹ ਤੁਹਾਨੂੰ ਦਿਖਾ ਰਹੇ ਹਾਂ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਆਇਆ ਕਰੋ। ਇੱਥੇ ਹੁਣ ਬਹੁਤ ਵਧੀਆ ਸਿਸਟਮ ਹੈ ਸਾਰੇ ਕਿਸਾਨਾਂ ਲਈ ਤੇ ਆਪਾਂ ਨੂੰ ਇੱਥੇ ਪਸ਼ੂਆਂ ਦੇ ਬਾਰੇ, ਖੇਤੀ ਦੇ ਬਾਰੇ, ਸਾਰੇ ਕਾਸੇ ਬਾਰੇ ਜਾਣਕਾਰੀ ਮਿਲਦੀ ਹੈ।
ਆਪਾਂ ਨੂੰ ਨੌਲੇਜ ਵਧੀਆ ਦਿੰਦੇ ਨੇ।
ਆਪਾਂ ਆ ਤਾਂ ਜਾਂਦੇ ਹਾਂ ਕੱਲਾ ਕੈਰੋਂ ਕਿਸਾਨ ਘਰ ਚੋਂ ਆ ਕੇ ਮੁੜ ਜਾਂਦੇ ਹਾਂ, ਖੇਤਾਂ ਦੇ ਵਿੱਚ ਆਪਾਂ ਜਾਂਦੇ ਨਹੀਂ। ਆਪਾਂ ਨੂੰ ਖੇਤਾਂ ਦੇ ਵਿੱਚ ਜਾਣ ਦੀ ਜ਼ਰੂਰਤ ਹੈ, ਕਿਉਂਕਿ ਕਿਸਾਨ ਨੂੰ ਖੇਤਾਂ ਦੇ ਵਿੱਚੋਂ ਹੀ, ਜਿੱਥੇ ਪਲਾਂਟ ਨੇ ਉੱਥੋਂ ਹੀ ਕੁਝ ਸਿੱਖਣ ਨੂੰ ਮਿਲੂਗਾ। ਕੈਰੋਂ ਕਿਸਾਨ ਘਰ ਜਾਂ ਬੀਜ ਵਾਲੇ ਕੋਲੇ ਆ ਕੇ ਆਪਾਂ ਮੁੜ ਜਾਂਦੇ ਹਾਂ ਇਕੱਲੇ, ਉੱਥੇ ਕੋਈ ਫਾਇਦਾ ਨਹੀਂ। ਪਲਾਂਟਾਂ ਦੇ ਵਿੱਚ ਜਾਓ, ਨਰਮੇ ਦੇ ਪਲਾਂਟ ਨੇ, ਹਰ ਤਰ੍ਹਾਂ ਦਾ ਬੂਟਾ ਇੱਥੇ, ਬਦਾਮਾਂ ਦਾ, ਕਾਜੂ ਦਾ, ਸੇਬ ਦਾ, ਹਰੇਕ ਚੀਜ਼ ਦਾ ਬੂਟਾ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਤਿਆਰ ਕੀਤਾ ਹੋਇਆ ਹੈ। ਆਪਣੀ ਪੰਜਾਬ ਦੀ ਅਜਿਹੀ ਧਰਤੀ ਹੈ ਜਿੱਥੇ ਸੋਨਾ ਵੀ ਉੱਗ ਸਕਦਾ ਹੈ। ਆਮ ਸੇਬ, ਚੀਕੂ ਤਾਂ ਆਮ ਗੱਲ ਹੈ। ਆਪਾਂ ਨੂੰ ਸਾਰਿਆਂ ਨੂੰ ਨੌਲੇਜ ਲੈਣੀ ਜ਼ਰੂਰੀ ਹੈ। ਧੰਨਵਾਦ।